ਹੈਲੋ ਜੀ, hello hello guys, welcome to another video. So hope ਕਰਦਾ ਸਾਰੇ ਬਹੁਤ ਵਧੀਆ ਹੋਣਗੇ। ਅਗਰ ਵਧੀਆ ਤੇ ਬਹੁਤ ਸੋਹਣੀ ਗੱਲ ਹੈ। ਅੱਜ ਤੁਹਾਡੇ ਵਾਸਤੇ ਇੱਕ ਹੋਰ ਨਵੀਂ ਵੀਡੀਓ ਪੇਸ਼ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਮੈਨੂੰ ਤੁਹਾਨੂੰ ਦੱਸਾਂਗਾ ਕੁਝ ਐਟਰੋਪੋਲਿਸ ਬਾਰੇ ਚੀਜ਼ਾਂ। ਬਹੁਤ ਸਾਰੇ ਕਮੈਂਟਸ ਆ ਰਹੇ ਸੀਗੇ, ਕਾਫੀ ਕੁਝ ਲੋਕੀ ਕੁਐਸਚਨਸ ਪੁੱਟ ਕਰ ਰਹੇ ਸੀਗੇ। ਮੈਂ ਸੋਚਿਆ ਕਿ ਇਹਦੇ ਉੱਪਰ ਇੱਕ ਨਵੀਂ ਵੀਡੀਓ ਬਣਾ ਦਿੱਤੀ ਜਾਵੇ। ਹਾਂਜੀ, ਕਿਉਂਕਿ ਹਰੇਕ ਨੂੰ ਕਮੈਂਟ ਕਰਕੇ ਦੱਸਣਾ ਅਤੇ ਹਰੇਕ ਨੂੰ ਮੇਲ ਕਰਕੇ ਦੱਸਣਾ ਕਈ ਵਾਰ ਪੋਸੀਬਲ ਨਹੀਂ ਹੁੰਦਾ, ਅਤੇ ਇਸ ਕਰਕੇ ਸੋਚਿਆ ਕਿ ਇਹਦੇ ਉੱਪਰ ਅਸੀਂ ਨਵੀਂ ਵੀਡੀਓ ਬਣਾਈ ਜਾਵੇ, ਹੈ ਨਾ। ਮੇਨ ਇਹਦੇ ਜੋ ਵੀਡੀਓ ਦੇ ਵਿੱਚ ਕੁਐਸਚਨਸ ਜਿਹੜੇ ਸੀਗੇ, ਉਹਦੇ ਮੈਂ ਜੋ ਆਨਸਰਸ ਦੇਣ ਵਾਲਾ, ਉਹ ਮੇਨ ਇਹ ਸੀਗਾ ਕਿ ਐਟਰੋਪੋਲਿਸ ਦੇ ਜਿਹੜੇ A B C D ਤੋਂ ਲੈ ਕੇ E F G H ਤੱਕ ਜਿਹੜੇ ਬਲੋਕਸ ਹੈਗੇ ਆ, ਉਹਨਾਂ ਦਾ ਕੀ ਪ੍ਰਾਈਸ ਚੱਲ ਰਿਹਾ। ਮੋਸਟਲੀ ਕੁਐਸਚਨ ਪ੍ਰਾਈਸ ਦੇ ਉੱਪਰ ਆ ਰਹੇ ਨੇ, ਹੈ ਨਾ। ਦੇਖੋ, ਲੈਣਾ ਨਹੀਂ ਲੈਣਾ ਉਹ ਬਾਅਦ ਦੀ ਗੱਲਾਂ ਨੇ, ਬਟ ਵਧੀਆ ਗੱਲ ਹੈ, ਤੁਹਾਨੂੰ ਪ੍ਰਾਈਸ ਦਾ ਪਤਾ ਹੋਣਾ ਚਾਹੀਦਾ ਹੈ ਨਾ, ਤਾਂ ਹੀ ਤੁਸੀਂ ਕੁਛ ਅੱਗੇ ਇਨੀਸ਼ੀਏਟ ਲਓਗੇ ਅਕੋਰਡਿੰਗ ਟੂ your pocket, ਜੋ ਕਿ ਅੱਛੀ ਗੱਲ ਹੈ। ਮੈਂ ਸਭ ਨੂੰ ਨਹੀਂ ਰਿਪਲਾਈ ਕਰ ਪਾ ਰਿਹਾ ਸੀਗਾ, ਉਹਦੇ ਵਾਸਤੇ ਮੈਂ ਸੋਰੀ ਮੰਗਦਾ, ਬਟ ਮੈਂ ਸੋਚਿਆ ਕਿ ਵੀਡੀਓ ਹੀ ਬਣਾ ਦੇਵਾਂ। ਉਹਦੇ ਉੱਪਰ ਵੀਡੀਓ ਹੋਏਗੀ ਤੇ ਤੁਹਾਨੂੰ ਤੁਹਾਡੇ ਸਾਰੇ ਕੁਐਸਚਨਸ ਦੀ ਕਲੈਰਿਟੀ ਹੋ ਜਾਏਗੀ। ਤੇ ਸ਼ੁਰੂ ਕਰਦਾ ਸਭ ਤੋਂ ਪਹਿਲੀ ਜੋ ਚੀਜ਼ ਹੈ ਏ ਬਲੋਕ ਦੀ, ਜਿੱਥੇ ਹਾਲੇ ਤੁਹਾਨੂੰ ਜਿਵੇਂ ਪਤਾ ਹੀ ਹੈ, A B C D block ਦੇ ਵਿੱਚ ਹਾਲੇ LOIs ਵਿਕ ਰਹੀਆਂ ਨੇ। ਹਾਂਜੀ, LOIs ਵਿਕ ਰਹੀਆਂ। ਤੇ ਉੱਥੇ ਜੇ ਬਾਕੀ ਦੀ ਗੱਲ ਕਰਾਂ E F G H I J, ਉੱਥੇ ਆਪਣੇ ਕਨਾਲਸ ਦੀ ਲੈਂਡ ਵਿਕ ਰਹੀ ਹੈ। ਕਨਾਲਸ ਦੀ ਲੈਂਡ ਵੀ ਹੈ, ਉਸ ਤੋਂ ਘੱਟ ਲੈਂਡ ਵੀ ਹੈਗੀ ਹੈ, ਬਟ ਬੇਸਿਕਲੀ ਮਿਨੀਮਮ ਕਨਾਲ ਦੀ ਲੈਂਡ ਹੈਗੀ ਹੈ। ਉਹ ਹਲੇ ਖਾਲੀ ਲੈਂਡ ਹੀ ਹੈ, ਉੱਥੇ LOIs ਨਹੀਂ ਹੈਗੀ। ਜਦੋਂ ਅਕਵਾਇਰ ਕਰੇਗੀ ਗਮਾਡਾ ਤੇ ਉੱਥੇ ਫਿਰ ਤੁਹਾਨੂੰ LOIs ਮਿਲਣਗੀਆਂ। ਹਾਂਜੀ, ਹੁਣ ਪਹਿਲਾ ਕੁਐਸਚਨ ਸਭ ਤੋਂ ਜੋ ਮੈਂ ਦੱਸਣਾ ਚਾਹੁੰਦਾ ਇਹਦਾ ਆਨਸਰ ਕਿ ਕਦ ਤੱਕ ਅਕਵਾਇਰ ਹੋਏਗਾ E F G H I J। ਤੇ ਇਹਦਾ ਮੈਂ ਤੁਹਾਨੂੰ ਐਗਜ਼ੈਕਟਲੀ ਟਾਈਮ ਨਹੀਂ ਦੱਸ ਸਕਦਾ। ਦੇਖੋ, ਸਰਕਾਰੀ ਕੰਮ ਹੈ, ਸਰਕਾਰੀ ਕੰਮ ਨੂੰ ਟਾਈਮ ਲੱਗ ਜਾਂਦਾ ਹੈ ਨਾ। ਤੇ ਜਿਵੇਂ ਹਾਲੇ A B C D acquire ਹੋ ਚੁੱਕੇ ਆ, B C D ਦੇ ਉੱਪਰ ਕੰਮ ਚੱਲ ਰਿਹਾ। ਤੁਸੀਂ ਅਗਰ ਜੁੜੇ ਹੋਏ ਹੋ ਚੈਨਲ ਨਾਲ ਤੇ ਮੇਰੀ ਪਿਛਲੀ ਵੀਡੀਓ ਤੁਸੀਂ ਦੇਖੀ ਹੋਣਗੀਆਂ, ਹੈ ਨਾ। ਨਹੀਂ ਦੇਖੀ ਤਾਂ ਪਿਛਲੀ ਵੀਡੀਓਜ਼ ਜਾ ਕੇ ਦੇਖੋ, ਤੁਹਾਨੂੰ ਅੱਧੀ ਚੀਜ਼ਾਂ ਇਨਫੋਰਮੇਸ਼ਨ ਹੋਰ ਪਤਾ ਲੱਗ ਜਾਣਗੀਆਂ। ਤੇ ਹੁਣ ਤੁਹਾਨੂੰ ਦੱਸਦਾ ਕਿ A B C D the Ki status ਹੈ ਤੇ ਬਾਕੀ ਬਲੋਕਸ ਦਾ ਕੀ ਸਟੇਟਸ ਹੈ। ਤੇ ਇਹ ਬਲੋਕ ਦੀ ਜਿਹੜੀ ਗੱਲ ਹੈਗੀ ਆ, ਉੱਥੇ ਹਾਲੇ ਡਿਵੈਲਪਮੈਂਟ ਨਹੀਂ ਚੱਲ ਰਹੀ। ਤੁਸੀਂ ਮੇਰੀ ਜਾ ਕੇ ਪਲੀਜ਼ ਪਿਛਲੀ ਵੀਡੀਓ ਜਾ ਕੇ ਦੇਖਿਓ, ਤੁਹਾਨੂੰ ਪਤਾ ਲੱਗ ਜਾਏਗਾ। ਉੱਥੇ ਹਾਲੇ ਡਿਵੈਲਪਮੈਂਟ ਨਹੀਂ ਚੱਲ ਰਹੀ, BCD ਚੱਲ ਰਹੀ ਹੈ। ਇਹ 'ਚ ਕੁਛ ਪ੍ਰੋਬਲਮ ਹੈਗੀ ਹੈ, ਜੋ ਪ੍ਰੋਬਲਮ ਹੈਗੀ ਮੈਂ ਵੀਡੀਓ ਦੱਸ ਚੁੱਕਿਆ ਆਲਰੇਡੀ। ਤੇ BCD 'ਚ ਡਿਵੈਲਪਮੈਂਟ ਚੱਲ ਰਹੀ ਹੈ। ਜਿਵੇਂ BCD ਦੇ ਵਿੱਚ ਡਿਵੈਲਪਮੈਂਟ ਕੰਪਲੀਟ ਹੋਏਗੀ, ਉਸ ਤੋਂ ਬਾਅਦ E F G H 'ਤੇ ਕੰਮ ਹੋਣਾ ਸ਼ੁਰੂ ਹੋ ਜਾਏਗਾ। ਹਾਂਜੀ, ਤੇ ਉਹ ਅਕਵਾਇਰਿੰਗ 'ਚ ਉਹਦਾ ਪ੍ਰੋਸੈਸ ਸ਼ੁਰੂ ਹੋ ਜਾਏਗਾ ਤੇ ਅਕਵਾਇਰ ਹੋ ਕੇ ਨਾਲ ਦੀ ਨਾਲ ਤੁਹਾਨੂੰ LOIs ਮਿਲ ਜਾਣੀ ਹੈ। ਕਈਆਂ ਦਾ ਕਮੈਂਟ ਆ ਰਿਹਾ ਸੀ, ਕਈ ਪੁੱਛ ਰਹੇ ਸੀਗੇ ਕਿ ਜੇ LOIs ਨਹੀਂ ਹੈਗੀਆਂ ਤੇ ਤੁਸੀਂ ਬੰਦੇ ਲੈ ਸਕਦੇ ਆ, ਉਹਨਾਂ ਨੂੰ ਡਰਾਅ ਦੇ ਵਿੱਚ ਉਹਨਾਂ ਦਾ ਨਾਮ ਆਏਗਾ ਕਿ ਨਹੀਂ ਆਏਗਾ। ਤੇ ਮੈਂ ਦੱਸਣਾ ਚਾਹੁੰਦਾ ਕਿ ਅਗਰ ਤੁਹਾਡੇ ਕੋਲ LOIs ਹੈਗੀਆਂ ਤਾਂ ਹੀ ਤੁਹਾਡਾ ਡਰਾਅ ਦੇ ਵਿੱਚ ਨਾਮ ਆਏਗਾ। ਅਗਰ LOIs ਨਹੀਂ ਹੈਗੀਆਂ ਤੇ ਤੁਹਾਨੂੰ ਡਰਾਅ ਦੇ ਵਿੱਚ ਤੁਹਾਡਾ ਨਾਮ ਨਹੀਂ ਆਏਗਾ। ਫਿਰ ਤੁਹਾਨੂੰ ਜਾਂ ਤਾਂ ਪਹਿਲੇ LOI purchase ਕਰਨੀ ਪੈਣੀ ਹੈ, ਅਦਰਵਾਈਜ਼ ਤੁਹਾਨੂੰ ਨਾਰਮਲ ਪਰਚੇਸ ਕਰਨੀ ਪੈਣੀ ਹੈ ਪਲਾਟ। ਹਾਂਜੀ, ਏ ਬਲੋਕ ਅਜੇ ਨਹੀਂ ਡਿਵੈਲਪ ਹੋ ਰਿਹਾ due to some reasons. B C D ਦੇ ਉੱਪਰ ਕੰਮ ਚੱਲ ਰਿਹਾ, ਮਿੱਟੀ ਪੈ ਚੁੱਕੀ ਹੈ, ਸੜਕਾਂ ਬਣਨ ਵਾਲੀਆਂ ਨੇ ਉੱਥੇ। ਉਸ ਤੋਂ ਬਾਅਦ ਜੋ ਵੀ ਸੀਵਰੇਜ ਪਾਣੀ ਦਾ ਕਨੈਕਸ਼ਨ ਦਾ ਜੋ ਵੀ ਹੋਏਗਾ, ਬਿਜਲੀ ਦਾ, ਉਹਦਾ ਪ੍ਰੋਸੈਸ ਹੋਏਗਾ। E F G H ਤੇ ਹਾਲੇ ਉਸ ਤੋਂ ਬਾਅਦ ਅਕਵਾਇਰਿੰਗ ਦਾ ਸ਼ੁਰੂ ਹੋ ਜਾਏਗਾ। ਇਹ ਸੀਗਾ ਹਾਲੇ ਦਾ ਕਰੰਟ ਸਟੇਟਸ ਜੋ ਕਿ ਐਟਰੋਪੋਲਿਸ ਦਾ ਚੱਲ ਰਿਹਾ। ਹੁਣ ਉਸ ਤੋਂ ਬਾਅਦ ਅਗਲੀ ਗੱਲ, ਰੇਟ ਦਾ ਕੀ ਚੱਲ ਰਿਹਾ। ਅਗਰ ਮੈਂ ਏ ਬਲੋਕ ਦੀ ਗੱਲ ਕਰਾਂ ਤੇ ਉਹ ਕੁਛ 80,000 ਪਰ ਗਜ਼ ਦੇ ਹਿਸਾਬ ਨਾਲ LOE ਦਾ ਰੇਟ ਚੱਲ ਰਿਹਾ। ਹਾਂਜੀ, 80 ਵੀ ਮੈਂ ਕਿਹਾ ਹੁਣ 90 ਵੀ ਹੋ ਸਕਦਾ, ਕੁਛ ਹਾਲੇ ਮੈਨੂੰ ਕਰੰਟ ਸਟੇਟਸ ਨਹੀਂ ਯਾਦ ਤੇ ਥੋੜ੍ਹੇ ਟਾਈਮ ਪਹਿਲਾਂ ਦੀ ਗੱਲ ਹੈ, 80 ਦੇ ਆਸ-ਪਾਸ ਕੁਛ ਰੇਟ ਸੀਗਾ, ਵੱਧ ਵੀ ਸਕਦਾ, 10,000 ਤੁਸੀਂ ਲਗਾ ਲਓ, 90 ਲਗਾ ਲਓ, ਨਹੀਂ ਤਾਂ 80 ਤਾਂ ਸੀਗਾ ਹੀ, 80-85 ਦਾ ਏ ਬਲੋਕ ਦਾ ਕਹਿ ਰਿਹਾ, LOE ਦਾ, ਐਟਰੋਪੋਲਿਸ ਦਾ। ਮਤਲਬ 100 ਗਜ਼ ਦਾ ਤੁਸੀਂ ਪਲਾਟ ਲਓ, 80-85 ਲੱਖ ਦਾ ਤੁਹਾਨੂੰ ਪਲਾਟ ਪਏਗਾ। ਹਾਂਜੀ, ਉਸ ਤੋਂ ਬਾਅਦ ਜੇ BCD ਦੀ ਗੱਲ ਕਰਾਂ, ਉਹ 90 ਪਲੱਸ ਹੋ ਚੁੱਕਿਆ, ਕਿਉਂਕਿ ਉਹ ਜਿਹੜੀ BCD ਦੀ ਹੈਗੀ ਹੈ ਉਹ ਮੇਨ ਰੋਡ 'ਤੇ ਆਉਂਦਾ, ਏ ਬਲੋਕ ਥੋੜ੍ਹਾ ਅੰਦਰ ਕਰਕੇ ਪੈਂਦਾ। ਜਿਹੜਾ ਏ ਬਲੋਕ ਹੈ ਉਹ ਏਅਰਪੋਰਟ ਰੋਡ ਤੋਂ ਥੋੜ੍ਹਾ ਅੰਦਰ ਹੈ, ਜਿਹੜਾ BCD ਉਹ ਬਿਲਕੁਲ ਹਾਈਵੇ ਦੇ ਕੋਲ ਹੀ ਹੈ, ਰੋਡ ਉੱਤੇ ਹੀ ਹੈ, ਇਸ ਕਰਕੇ ਉਹ ਥੋੜ੍ਹਾ ਮਹਿੰਗਾ। BCD ਦਾ ਰੇਟ ਆਲਮੋਸਟ 90 ਜਾਂ 1 ਦੇ ਆਸ-ਪਾਸ ਟੱਚ ਕਰ ਰਿਹਾ ਹੈ, 1 ਦੇ ਆਸ-ਪਾਸ ਬਿਲਕੁਲ। ਹਾਂਜੀ, ਏ ਬਲੋਕ ਦਾ ਥੋੜ੍ਹਾ ਘੱਟ ਹੈ, ਬਾਕੀ ਬਲੋਕਸ ਦਾ ਜ਼ਿਆਦਾ ਹੈਗਾ। ਇਹ ਚੱਲ ਰਹੇ ਨੇ ਰੇਟ ABCD block ਦੇ। ਤੇ ਹੁਣ ਆ ਗਈ ਗੱਲ E block ਦੀ, E F G H I J। ਹਾਂਜੀ, ਦੇਖੋ ਜਿਵੇਂ ਜਿਵੇਂ ਪਿੱਛੇ ਬਲੋਕ ਜਾਈ ਜਾਣਗੇ E F G H I J ਹੈ ਨਾ, ਉਹਨਾਂ ਦਾ ਰੇਟ ਉਵੇਂ ਉਵੇਂ ਡਾਊਨ ਹੁੰਦਾ ਜਾਏਗਾ। ਬਟ ਜੇ ਮੈਂ ਗੱਲ ਕਰਾਂ E F G H block ਦੀ, ਤੇ ਉੱਥੇ ਆਲਮੋਸਟ ਹਜੇ 1 ਕਰੋੜ ਦੇ ਆਸ-ਪਾਸ ਉੱਥੇ ਵੀ ਲੈਂਡ ਮਿਲ ਰਹੀ ਇੱਕ ਕਨਾਲ ਦੀ। ਹਾਂਜੀ, ਹਾਲੇ ਅਕਵਾਇਰ ਨਹੀਂ ਹੋਇਆ, ਬਟ ਉੱਥੇ ਇੱਕ ਕਨਾਲ ਦੀ ਲੈਂਡ ਅਜੇ 1 ਕਰੋੜ ਦੇ ਆਸ-ਪਾਸ ਅਵੇਲੇਬਲ ਹੈਗੀ ਹੈ। ਪਲੱਸ ਮਾਈਨਸ ਹੋ ਸਕਦਾ, ਬਟ ਪਲੱਸ ਹੀ ਹੋਏਗਾ, ਮਾਈਨਸ ਤਾਂ ਬਹੁਤ ਘੱਟ ਹੈ, ਬਟ ਆਸ-ਪਾਸ ਅਰਾਊਂਡ ਫਿਗਰ ਤੁਸੀਂ ਲਗਾ ਲਓ ਇੱਕ ਦੇ ਆਸ-ਪਾਸ ਤੁਹਾਨੂੰ ਇੱਕ ਕਨਾਲ ਦੀ ਲੈਂਡ ਮਿਲ ਜਾਏਗੀ। ਹਾਂਜੀ, ਪਰ ਜਿਵੇਂ ਜਿਵੇਂ ਅਸੀਂ ਪਿੱਛੇ ਜਾਂਦੇ ਰਵਾਂਗੇ, ਜਿਵੇਂ ਐਚ ਬਲੋਕ I J ਤੱਕ ਚਲੇ ਗਏ, ਉੱਥੇ ਤੁਹਾਨੂੰ 70-80 ਦੀ ਵੀ ਮਿਲ ਸਕਦੀ ਹੈ। ਜੇ ਕੋਈ ਜ਼ਰੂਰਤਮੰਦ ਹੈ ਤਾਂ ਹੋਰ ਸਸਤੀ ਮਿਲ ਸਕਦੀ ਹੈ, ਹੈ ਨਾ। ਬਟ ਇਹ ਕੁਛ ਰੇਟ ਚੱਲ ਰਹੇ ਹੈ ਐਟਰੋਪੋਲਿਸ ਦੇ। ABCD ਤੁਹਾਨੂੰ ਦੱਸਤਾ, E F G H I J ਦੱਸਤਾ। E F G ਤਾਂ ਤੁਸੀਂ ਐਂ ਲਾ ਲਓ ਕਿ ਹੁਣ 1 ਕਰੋੜ ਤੋਂ ਉੱਪਰ ਹੀ ਹੈਗਾ, ਉਹ ਥੱਲੇ ਬਹੁਤ ਘੱਟ ਹੋਏਗਾ। ਅਤੇ ਇੱਕ ਪੰਜ ਦੀ ਹੋ ਜਾਏ, ਇੱਕ 10 ਦੀ ਹੋ ਜਾਏ, ਇੱਕ ਦੀ ਹੋ ਜਾਏ, ਕੁਛ ਵੀ ਮਤਲਬ ਕੁਛ ਕਹਿ ਨਹੀਂ ਸਕਦੇ, ਡਿਪੈਂਡ ਅਪੋਨ ਦਾ ਜਿਹੜਾ ਦੀ ਲੈਂਡ ਹੈਗੀ ਆ। ਬਾਕੀ ਰਜਿਸਟਰੀ ਕੇਸ ਹੈ, ਇਹ ਵੀ ਮੈਂ ਤੁਹਾਨੂੰ ਦੱਸ ਦੇਵਾਂ, ਉਹਦੀ ਜਿਹੜੀ ਲੈਂਡ ਹੋਏਗੀ ਕਨਾਲ ਦੀ, ਉਹਦੀ ਰਜਿਸਟਰੀ ਹੋਏਗੀ, ਕੋਈ ਉਹਦਾ ਉਹ ਨਹੀਂ ਹੈਗਾ ਇੰਤਕਾਲ ਵਗੈਰਾ, ਰਜਿਸਟਰੀ ਪ੍ਰੋਪਰ ਰਜਿਸਟਰੀ ਕੇਸ ਆ। ਹਾਂਜੀ, ਅਤੇ ਇਹ ਹੈਗੇ ਆ ਕੁਛ ਪ੍ਰਾਈਸਿਸ ਜੋ ਐਟਰੋਪੋਲਿਸ ਦੇ ਚੱਲ ਰਹੇ ਨੇ। ਅਤੇ ਤੁਹਾਨੂੰ ਇਹ ਵੀ ਮੈਂ ਦੱਸਤਾ ਕਿ ਜਦੋਂ ABCD ਪੂਰਾ ਡਿਵੈਲਪ ਹੋ ਜਾਏਗਾ, ਦੇਖੋ ਕੁਛ ਜੇ ਸੈਕਸ਼ਨ ਇਹ ਤਾਂ ਹੈ ਨਹੀਂ ਇਕੱਠਾ ਐਕਵਾਇਰ ਕਰ ਦੇਣਗੇ, ਪਹਿਲਾਂ ਕੁਛ ਬਲੋਕ ਐਕਵਾਇਰ ਹੁੰਦਾ, ਉਹਦੀ ਡਿਵੈਲਪਮੈਂਟ ਹੁੰਦੀ ਹੈ, ਫਿਰ ਅਗਲਾ ਏਰੀਆ ਅਕਵਾਇਰ ਹੁੰਦਾ। ਤੇ ਹੌਲੀ ਹੌਲੀ ਟਾਈਮ ਲੱਗਦਾ ਹਰ ਚੀਜ਼ ਨੂੰ, ਸਟੈਪ ਬਾਏ ਸਟੈਪ ਹੁੰਦਾ। ਤੇ ਤੁਸੀਂ ਟੈਨਸ਼ਨ ਨਾ ਲਓ, ਜ਼ਰੂਰ ਅਕਵਾਇਰ ਹੋਣਗੇ ਤੇ ਇਹ ਚੀਜ਼ਾਂ ਉਸ ਤੋਂ ਬਾਅਦ ਫਿਰ ਅੱਗੇ ਹੌਲੀ ਹੌਲੀ ਕੰਮ ਚੱਲੇਗਾ। ਟਾਈਮ ਲੱਗਦਾ, ਜੇ ਕਿਸੇ ਨੇ ਇਨਵੈਸਟਮੈਂਟ ਕਰਨੀ ਆ ਉਹ ਜ਼ਰੂਰ ਕਰ ਸਕਦਾ, ਕਿਉਂਕਿ ਲੌਂਗ ਟਰਮ 'ਚ ਬਹੁਤ ਐਪਰੀਸ਼ੀਏਟ ਦੇਗਾ ਇਹ ਚੀਜ਼ਾਂ, ਕਿਉਂਕਿ ਸਾਰੀ ਚੀਜ਼ਾਂ ਏਅਰਪੋਰਟ ਰੋਡ 'ਤੇ ਹੈ ਤੇ ਏਅਰਪੋਰਟ ਰੋਡ ਤੁਹਾਨੂੰ ਪਤਾ ਕਿਵੇਂ ਚੱਲਦੀ ਹੈ ਤੇ ਉੱਥੇ ਸਾਰੀ ਚੀਜ਼ਾਂ ਮਹਿੰਗੀਆਂ ਨੇ। ਏਅਰਪੋਰਟ ਰੋਡ 'ਤੇ ਕੋਈ ਵੀ ਚੀਜ਼ ਸਸਤੀ ਨਹੀਂ ਹੈ। ਆਉਣ ਵਾਲੇ ਟਾਈਮ 'ਚ ਉਹ ਵੀ ਚੀਜ਼ਾਂ ਮਹਿੰਗੀ ਹੋ ਜਾਣੀਆਂ। ਅੱਜ ਤੁਹਾਨੂੰ ਥੋੜ੍ਹਾ ਲੱਗ ਰਿਹਾ ਕਿ ਐਕਵਾਇਰ ਨਹੀਂ ਹੋ ਰਿਹਾ ਕੁਛ ਵੀ ਹੈਗਾ, ਬਟ ਆਉਣ ਵਾਲੇ ਟਾਈਮ ਸਾਰੀ ਚੀਜ਼ਾਂ ਐਕਵਾਇਰ ਹੋ ਜਾਣਗੀਆਂ। ਉਸ ਤੋਂ ਬਾਅਦ ਫਿਰ ਤੁਸੀਂ ਇਹ ਚੀਜ਼ ਦੁਬਾਰਾ ਸੌਖੀ ਨਹੀਂ ਮਿਲਣੀ। ਹਾਂਜੀ, ਤੇ ਇਹ ਸੀਗੀ ਅੱਜ ਦਾ ਮੇਰਾ ਮੇਨ ਇਨਫੋਰਮੇਸ਼ਨ ਵੀਡੀਓ ਬਣਾਉਣ ਦਾ, ਕਿ ਕਾਫੀ ਲੋਕੀ ਪੁੱਛ ਰਹੇ ਸੀ ਕੀ ਰੇਟ ਹੈ, ਕਦੋਂ ਐਕਵਾਇਰ ਹੋਣਾ, ਤੇ ਮੈਂ ਸੋਚਿਆ ਇੱਕ ਇਹਦੀ ਵੀਡੀਓ ਬਣਾ ਦੇਵਾਂ, ਜਿਵੇਂ ਤੁਹਾਨੂੰ ਸਟਾਰਟਿੰਗ ਵੀਡੀਓ ਦੱਸਿਆ। ਹੋਪ ਕਰਦਾ ਤੁਹਾਨੂੰ ਇਹ ਵੀਡੀਓ ਯੂਜ਼ਫੁਲ ਲੱਗੀ ਹੋਏਗੀ। ਅਗਰ ਯੂਜ਼ਫੁਲ ਲੱਗੀ ਹੈ ਤੇ ਜ਼ਰੂਰ ਲਾਈਕ ਕਰਿਓ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਆਪਣੇ ਵੀਰ ਭੈਣ ਭਰਾ ਤੱਕ ਸਾਰੀ ਇਨਫੋਰਮੇਸ਼ਨ ਪਹੁੰਚ ਸਕੇ, ਅਵੇਅਰ ਹੋ ਸਕਣ। ਅਗਰ ਤੁਹਾਨੂੰ ਮੇਰੀ ਸਾਰੀ ਵੀਡੀਓ ਚੰਗੀ ਲੱਗ ਰਹੀ ਹੈ ਤੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਚੈਨਲ ਨੂੰ ਵੀ ਸ਼ੇਅਰ ਕਰਿਓ ਤੇ ਤੁਹਾਡੇ ਵਾਸਤੇ ਮੈਂ ਸੋਹਣੀ ਸੋਹਣੀ ਵੀਡੀਓਜ਼ ਬਣਾਉਂਦਾ ਰਹਾਂ ਐਵੇਂ ਇਨਫੋਰਮੇਟਿਵ। ਮਿਲਦੇ ਹਾਂ ਕੁਛ ਅੱਛੀ ਜਿਹੀ ਵੀਡੀਓ ਦੇ ਵਿੱਚ, ਤਦ ਤੱਕ ਲਈ ਆਪਣਾ ਧਿਆਨ ਰੱਖਿਓ। Bye bye, take care, tata.